DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਚੱਕ ਅਰਾਈਆਂ ਵਾਲਾ ਉਰਫ ਫਲੀਆਂ ਵਾਲੇ ਦੇ ਵਿੱਚ ਮੌਜੂਦ। ਅੱਜ ਇੱਥੇ ਮ- ਨਰੇਗਾ ਮਜ਼ਦੂਰ ਜਿਹੜੇ ਇਕੱਠੇ ਹੋਇਆ ਪਿੰਡ ਦੇ ਵਿੱਚ, ਤਾਂ ਬਹੁਤ ਵੱਡੀ ਮੀਟਿੰਗ ਸੀ ਅੱਜ ਇਸ ਪਿੰਡ ਦੇ ਵਿੱਚ। ਤਾਂ ਪੰਜਾਬ ਪ੍ਰਧਾਨ ਪਹੁੰਚਿਆ, ਜ਼ਿਲ੍ਹਾ ਪ੍ਰਧਾਨ ਪਹੁੰਚਿਆ, ਹੋਰ ਵੱਖ-ਵੱਖ ਇਕਾਈਆਂ ਦੇ ਜਿਹੜੇ ਪ੍ਰਧਾਨ ਆ ਉਹ ਪਹੁੰਚੇ ਆ। ਤਾਂ ਅੱਜ ਦੀ ਮੀਟਿੰਗ ਦੇ ਬਾਰੇ ਗੱਲ ਕਰਦੇ ਆ। ਸਭ ਤੋਂ ਪਹਿਲਾਂ ਤਾਂ ਜਿਹੜੇ ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਆ ਉਹਨਾਂ ਨਾਲ ਗੱਲ ਕਰਦੇ ਆ। ਅ, ਪ੍ਰਧਾਨ ਜੀ, ਜਿਹੜੀ ਅੱਜ ਦੀ ਮੀਟਿੰਗ ਸੀ ਕਿਸ ਵਿਸ਼ੇ ਤੇ ਕੀਤੀ ਗਈ ਹੈ, ਦੱਸੋਗੇ ਜੀ ਇਸ ਦੇ ਬਾਰੇ?
ਅੱਜ ਦੀ ਮੀਟਿੰਗ ਜਿਵੇਂ ਅੱਜ ਪਿੰਡ ਚੱਕ ਰਾ- ਅਰਾਈਆਂ ਵਾਲਾ ਉਰਫ ਫਲੀਆਂ ਵਾਲਾ ਦੇ ਵਿੱਚ ਪਹੁੰਚੇ ਆ ਭੈਣ ਜੀ ਪ- ਪਰਮਜੀਤ ਕੌਰ ਦੇ ਗ੍ਰਹਿ ਵਿਖੇ।
ਜੀ।
ਉਹਨਾਂ ਨੂੰ ਇੱਕ ਆਪਣੇ ਪੰਜਾਬ ਦਾ ਮੈਂਬਰ ਲਾਇਆ ਗਿਆ ਜੀ, ਅ, ਨਰੇਗਾ majdoor union ਜੀ ਪੰਜਾਬ, ਉਹਨਾਂ ਦਾ ਇਹਨਾਂ ਨੂੰ ਅ, ਮੈਂਬਰ ਲਾਇਆ ਗਿਆ ਹੈ। ਔਰ ਸਾਰੀ ਵੱਖ-ਵੱਖ ਜਿਵੇਂ ਇਕਾਈਆਂ ਬਣਾਉਣ ਦਾ ਸਾਰਾ ਕੁਝ ਪੰਜਾਬ ਪ੍ਰਧਾਨ ਜੀ, ਵਾਈਸ ਪ੍ਰਧਾਨ ਜੀ ਔਰ ਵ- ਵੱਖ-ਵੱਖ ਅਹੁਦੇਦਾਰ ਆਏ ਨੇ ਤੇ ਇਹਨਾਂ ਨੇ ਸਾਰੇ ਹੀ ਇਹਨਾਂ ਨੂੰ ਅ, ਧਿਆਨ 'ਚ ਲਿਆਂਦਾ ਹੈਗਾ ਕਿਵੇਂ ਮਨਰੇਗਾ ਦਾ ਕੰਮ ਚੱਲਣਾ, ਕਿਵੇਂ ਨਹੀਂ ਲੈਣੇ ਹੈਗੇ।
ਜੀ।
ਵੱਖ-ਵੱਖ ਅ, ਜਿਵੇਂ ਅ, ਆਪਣੇ ਕੰਮਕਾਰ ਹੈਗੇ ਨੇ, ਸਾਰਿਆਂ ਦੇ ਚਾਨਣਾ ਪਾਈ ਹੈਗੀ ਹੈ ਜੀ।
ਅ, ਜਿਵੇਂ ਪ੍ਰਧਾਨ ਜੀ, ਪਿੰਡ-ਪਿੰਡ ਦੇ ਵਿੱਚ ਨਰੇਗਾ ਦੀ ਬੜੀ ਮੁਸ਼ਕਲ ਆ ਰਹੀ ਆ, ਕੰਮ ਬਹੁਤ ਘੱਟ ਦਿੱਤਾ ਜਾਂਦਾ ਏ। ਅ, ਤੁਸੀਂ ਹੁਣ ਆਪਦੀਆਂ ਕੋਰ ਕਮੇਟੀ ਜਿਹੜੀ ਤੁਹਾਡੇ ਵੱਖ-ਵੱਖ ਜਿਹੜੇ ਤੁਸੀਂ ਪ੍ਰਧਾਨ ਬਣਾ ਰਹੇ ਆ, ਅ, ਕੀ ਲੱਗਦਾ ਵੀ ਹੁਣ ਜਿਵੇਂ ਯੂਨੀਅਨ ਬਣੂਗੀ ਤੁਹਾਡੀ ਤੇ ਜਿਹੜੇ ਕੰਮ ਦੇ ਵਿੱਚ ਜਿਹੜਾ ਮਜ਼ਦੂਰਾਂ ਨੂੰ ਕੰਮ ਮਿਲੂਗਾ?
ਬਿਲਕੁਲ ਜੀ, ਯੂਨੀਅਨ ਤਾਂ ਸਾਡੀ ਬਣ ਗਈ ਹੈ। ਜਿਵੇਂ ਅੱਜ ਅ, ਭੈਣ ਜੀ ਪਰਮਜੀਤ ਦੇ ਗ੍ਰਹਿ ਵਿਖੇ ਪਹੁੰਚੇ ਹੈਗੇ ਆ, ਇਹਨਾਂ ਨੇ ਇਕਾਈ ਆਦੀ ਕਮੇਟੀ ਬਣਾ ਲਈ ਹੈਗੀ ਹੈ ਜੀ। ਅਗਾਂਹ ਵੱਖ-ਵੱਖ ਹੋਰ ਪਿੰਡਾਂ ਦੇ ਵਿੱਚ ਵੀ ਅਸੀਂ ਸਾਰਿਆਂ ਦੇ ਵਿੱਚ ਇਕਾਈਆਂ ਜਿਵੇਂ ਬਣਾ ਰਹੇ ਹੈਗੇ ਆ ਤੇ ਇੱਕ ਵੱਡਾ ਸੰਗਠਨ ਅਸੀਂ ਲੈ ਕੇ ਤਿਆਰ ਕਰਕੇ ਆਪਦਾ ਅਸੀਂ ਚੱਲਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਅ, ਆਪਣਾ ਕੀ ਨਾਮ ਹੈ ਜੀ?
ਮਨੀਸ਼ਾ ਕੌਰ।
ਅੱਜ ਜਿਹੜੀ ਮੀਟਿੰਗ ਹੋਈ ਆ ਪਿੰਡ ਦੇ ਵਿੱਚ, ਅ, ਪਰਮਜੀਤ ਜੀ ਨੂੰ ਅ, ਪ- ਸਟੇਟ ਦੀ ਜ਼ਿੰਮੇਵਾਰੀ ਮਿਲੀ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਨਰੇਗਾ ਬਾਰੇ ਮੀਟਿੰਗ ਹੋਈ ਹੈ ਤੇ ਮੈਮ ਨੂੰ ਪ੍ਰਧਾਨ ਬਣਾਇਆ ਗਿਆ ਹੈ।
ਹੂੰ ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ।
ਲੱਗਦਾ ਵੀ ਹੁਣ ਨਰੇਗਾ ਦੇ ਜਿਹੜੇ ਕੰਮਾਂ ਵਿੱਚ ਮੁਸ਼ਕਲ ਆਊਗੀ?
ਨਾ ਜੀ, ਹੁਣ ਤਾਂ ਜਮਾਂ ਹੀ ਨਹੀਂ ਆਉਂਦੀ।
ਠੀਕ ਹੈ ਜੀ, ਧੰਨਵਾਦ। ਸੋ ਦੱਸ ਦਈਏ ਸਾਡੇ ਨਾਲ ਸੂਬਾ ਪ੍ਰਧਾਨ ਵੀ ਮਜ਼ਦੂਰ ਅ, ਜਿਹੜੇ ਨਰੇਗਾ ਦੇ ਮਜ਼ਦੂਰਾਂ ਦੇ ਸੂਬਾ ਪ੍ਰਧਾਨ ਆ, ਉਹ ਵੀ ਸਾਡੇ ਨਾਲ ਮੌਜੂਦ ਆ ਇੱਥੇ। ਪ੍ਰਧਾਨ ਜੀ, ਅੱਜ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਪਿੰਡ ਦੇ ਵਿੱਚ, ਅ, ਜ਼ਿਲ੍ਹਾ ਪ੍ਰਧਾਨ ਦੀ ਰਹਿਨਮਾਈ ਹੇਠ ਅੱਜ ਦੀ ਮੀਟਿੰਗ ਹੋਈ ਆ ਤੁਹਾਡੀ, ਅ, ਅ, ਜਿਵੇਂ ਸੂਬਾ ਪ੍ਰਧਾਨ ਆ ਤੁਹਾਡੀ ਰਹਿਨਮਾਈ ਹੇਠ ਹੋਈ ਆ, ਹੋਰ ਵੀ ਪ੍ਰਧਾਨ ਖੜੇ ਆ, ਜ਼ਿੰਮੇਵਾਰੀ ਦਿੱਤੀ ਗਈ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਨਰੇਗਾ majdoor ਏਕਤਾ ਯੂਨੀਅਨ ਪੰਜਾਬ ਜਿਹੜੀ ਸਾਡੀ ਬਣੀ ਆ, ਜਿਹਦਾ ਮੈਨੂੰ ਪੰਜਾਬ ਪ੍ਰੈਜ਼ੀਡੈਂਟ ਲਾਇਆ ਗਿਆ।
ਜੀ।
ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਚੱਕ ਸੇਲੇ ਵਾਲਾ ਔਰ ਬਿੰਦਰ ਸੇਲੇ ਵਾਲੀਆ ਨਾਮ ਨਾਲ ਮੈਨੂੰ ਜਾਣਦੇ ਨੇ।
ਜੀ
ਤੋਂ ਉਸ ਤੋਂ ਬਾਅਦ ਮੈਂ ਵਧਾਈ ਦਿੰਦਾ ਸਾਡੇ ਭੈਣ ਪਰਮਜੀਤ ਕੌਰ
ਜੀ,
ਚੱਕ ਅਰਾਈਆਂ ਵਾਲਾ ਉਰਫ ਫਲੀਆਂ ਵਾਲਾ ਪਿੰਡ ਹੈ ਜਿਹੜਾ ਜ਼ਿਲ੍ਹਾ ਫਾਜ਼ਿਲਕਾ, ਬਲਾਕ ਜਲਾਲਾਬਾਦ ਦੇ ਨੇੜੇ ਹੈ, ਤੇ ਇਹਨਾਂ ਨੂੰ ਜਿਹੜਾ ਅਸੀਂ ਪੰਜਾਬ ਦੀ ਕੋਰ ਕਮੇਟੀ ਦਾ ਮੈਂਬਰ ਲਾਇਆ। ਅੱਜ ਇਹਨਾਂ ਦੇ ਗ੍ਰਹਿ ਵਿਖੇ ਮੀਟਿੰਗ ਕਰੀ ਹੈ ਤੇ ਜਿੰਨੇ ਵੀ ਕਾਮੇ ਵਰਕਰ, ਪੰਚਾਇਤ ਮੈਂਬਰ ਇੱਥੇ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ ਤੇ ਸਾਰਿਆਂ ਨੂੰ ਜਿਹੜੀਆਂ ਗੱਲਾਂ ਬਾਤਾਂ ਦੱਸੀਆਂ ਵੀ ਜੇ ਨਰੇਗਾ 'ਚ ਜਿੰਨੀਆਂ ਵੀ ਮੁਸ਼ਕਲਾਂ ਆਉਂਦੀਆਂ ਉਹ ਆਪਾਂ ਹੱਲ ਕਰਾ ਕੇ ਦੇਵਾਂਗੇ, ਔਰ ਪੂਰੇ ਪੰਜਾਬ 'ਚ, ਇਕੱਲੇ ਫਲੀਆਂ ਵਾਲੇ 'ਚ ਨਹੀਂ, ਪੂਰੇ ਪੰਜਾਬ 'ਚ ਆਪਾਂ ਹੱਲ ਕਰਾ ਕੇ ਦੇਵਾਂਗੇ।
ਜੀ,
ਤੁਹਾਡੇ ਸਾਥ ਦੀ ਬਹੁਤ ਲੋੜ ਹੈ ਤੇ ਤੁਸੀਂ ਜੇ ਕੋਰ ਕਮੇਟੀ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ ਤਾਂ ਆਪਾਂ ਜਿਹੜੀਆਂ ਆਉਣ ਵਾਲੀਆਂ ਮੁਸ਼ਕਲਾਂ ਉਹ ਪੂਰੀਆਂ ਕਰਾ ਕੇ ਦੇਵਾਂਗੇ। ਜਿਹੜੀਆਂ ਅੱਜ ਇੱਥੇ ਅਸੀਂ ਆ ਕੇ ਜਦੋਂ ਗੱਲਬਾਤ ਕਰੀ, ਇਹਨਾਂ ਤੋਂ ਪੁੱਛਿਆ ਤੇ ਜਿਹੜੀਆਂ ਇਹ ਕਹਿੰਦੇ ਵੀ ਸਾਡੇ ਜਿਹੜੇ ਪਿੰਡ ਦੇ ਵਿੱਚ ਪਹਿਲੀ ਗੱਲ ਤਾਂ ਕੰਮ ਆਉਂਦਾ ਨਹੀਂ, ਜੇ ਆਉਂਦਾ ਤਾਂ ਦੋ ਤਿੰਨ ਦਿਨ ਦਾ ਆਉਂਦਾ, ਪੂਰਾ ਸੌ ਦਿਨ ਕੰਮ ਹੀ ਨਹੀਂ ਮਿਲਦਾ ਸਾਨੂੰ। ਤੇ ਸਾਡੀਆਂ ਜਿਹੜੀਆਂ ਪਹਿਲੀਆਂ ਪਹਿਲੀ ਮੰਗ ਹੀ ਅਸੀਂ ਸੈਂਟਰ ਸਰਕਾਰ ਤੋਂ ਇਹ ਕਰਦੇ ਹਾਂ ਵੀ ਅਸੀਂ ਪੂਰਾ ਤਿੰਨ ਸੌ ਪੈਂਹਠ ਦਿਨ ਕੰਮ ਲੈਣਾ। ਜਿਹੜੀ ਪੰਜਾਬ ਸਰਕਾਰ ਤੋਂ ਵੀ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਦਿਹਾੜੀ ਜਿਵੇਂ ਤਿੰਨ ਸੌ ਪੰਦਰਾਂ ਰੁਪਏ ਸਾਨੂੰ ਸੈਂਟਰ ਸਰਕਾਰ ਦਿੰਦੀ ਹੈ ਤੇ ਪੰਜਾਬ ਸਰਕਾਰ ਜਿਹੜੇ ਹੋਰ ਅਦਾਰਿਆਂ ਨਾਲ ਸ਼ੇਅਰ ਕਰਦੀ ਹੈ, ਸਾਡੇ ਮਜ਼ਦੂਰਾਂ ਨਾਲ ਵੀ ਸ਼ੇਅਰ ਕਰੇ ਤੇ ਸਾਡੀ ਜਿਹੜੀ ਦਿਹਾੜੀ ਛੇ ਸੌ ਤੀਹ ਰੁਪਏ ਵਧਾ ਕੇ ਕੀਤੀ ਜਾਵੇ। ਤੇ ਜਿਹੜੇ ਕੰਮਾਂ 'ਚ ਸਾਨੂੰ ਮੁਸ਼ਕਲਾਂ ਆਉਂਦੀਆਂ, ਜਿਵੇਂ ਪੈਸੇ ਦੋ ਦੋ ਮਹੀਨੇ ਨਹੀਂ ਆਉਂਦੇ, ਜੇ ਆਉਂਦੇ ਆ ਤਾਂ ਅੱਧੇ ਆਉਂਦੇ ਆ, ਜਾਂ ਮਸਟਰੋਲ ਨਹੀਂ ਨਿਕਲਦਾ, ਜਾਂ ਮਸਟਰੋਲ ਜਮ੍ਹਾਂ ਨਹੀਂ ਹੁੰਦਾ, ਜਾਂ ਆਨਲਾਈਨ ਹਾਜ਼ਰੀਆਂ ਨਹੀਂ ਚੜ੍ਹਦੀਆਂ, ਜਾਂ ਕਿਸੇ ਗੈਰ ਕਾਨੂੰਨੀ ਢੰਗ ਨਾਲ ਗੈਰ ਹਾਜ਼ਰੀਆਂ ਲੱਗੀ ਜਾਂਦੀਆਂ, ਉਹ ਬੰਦ ਹੋਣੀਆਂ ਚਾਹੀਦੀਆਂ। ਤੇ ਅਸੀਂ ਵਾਅਦਾ ਕਰਦੇ ਹਾਂ ਜਨਤਾ ਨਾਲ ਵੀ ਅਸੀਂ ਪੂਰੇ ਪੰਜਾਬ 'ਚ ਇਹ ਕਰਾ ਕੇ ਦੇਵਾਂਗੇ, ਜੋ ਮੁਸ਼ਕਲਾਂ ਇਹਨਾਂ ਦੀਆਂ ਆਉਂਦੀਆਂ ਉਹਨਾਂ ਦਾ ਅਸੀਂ ਹੱਲ ਕਰਾ ਕੇ ਦੇਵਾਂਗੇ। ਤੇ ਜਿੰਨੇ ਵੀ ਪੰਜਾਬ ਦੇ ਪਿੰਡ ਆ, ਹਰੇਕ ਪਿੰਡ 'ਚ ਜਾ ਕੇ ਅਸੀਂ ਜਿਹੜਾ ਇਹ ਦੁੱਖ ਸੁੱਖ ਨਰੇਗਾ ਮਜ਼ਦੂਰ ਏਕਤਾ ਯੂਨੀਅਨ ਆ ਜਿਹੜੀ ਸੁਣੂਗੀ। ਤੇ ਅਸੀਂ ਹੋਰ ਦੋ ਜਿਹੜੇ ਫੈਸਲੇ ਇਹਦੇ 'ਚ ਮੈਂ ਬੋਲ ਕੇ ਦੱਸ ਦਿਆਂ, ਜਨਤਕ ਕਰਦੇ ਹਾਂ, ਦੋ ਤਿੰਨ ਫੈਸਲੇ ਆ ਵੀ ਜਿਵੇਂ ਕਿਸੇ ਗਰੀਬ ਪਰਿਵਾਰ ਦਾ ਕੋਈ ਬੱਚਾ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਪਰਿਵਾਰ ਦਾ ਮੁਖੀ ਐਕਸੀਡੈਂਟ ਹੋ ਜਾਂਦਾ ਤੇ ਯੂਨੀਅਨ ਵੱਲੋਂ ਪੈਸੇ ਇਕੱਠੇ ਕਰਕੇ ਜਿੰਨੇ ਜੋਗੇ ਆ ਅਸੀਂ ਉਹਨਾਂ ਦੀ ਮਦਦ ਕਰੀ ਜਾਊਗੀ। ਕਿਸੇ ਗਰੀਬ ਲੜਕੀ ਦੀ ਸ਼ਾਦੀ ਆ ਤਾਂ ਉਹਦੇ 'ਚ ਵੀ ਮਦਦ ਕਰੀ ਜਾਊਗੀ ਯੂਨੀਅਨ ਵੱਲੋਂ। ਤੇ ਹੋਰ ਜਿਹੜੇ ਵੀ ਕੰਮ ਆ, ਜੋ ਜੋ ਵੀ ਸਾਡੀ ਸੇਵਾ ਸਾਨੂੰ ਦਿਸੂਗਾ ਸਾਡੇ ਸਮਾਜ 'ਚ, ਅਸੀਂ ਉਹ ਕਰਦੇ ਰਵਾਂਗੇ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਅ ਦੱਸ ਦਈਏ ਕਿ ਅੱਜ ਮੀਟਿੰਗ ਜਿਹੜੀ ਹੋਈ ਆ ਤਾਂ ਪਰਮਜੀਤ ਜੀ ਸਾਡੇ ਨਾਲ ਮੌਜੂਦ ਆ। ਇੱਕ ਵਾਰੀ ਆਪਣਾ ਪੂਰਾ ਨਾਮ ਤੇ ਆਪਣਾ ਜੋ ਵੀ ਤੁਹਾਡਾ ਰੈਂਕ ਮਿਲਿਆ ਤੁਹਾਨੂੰ ਦੱਸੋ ਜੀ ਸਾਨੂੰ।
ਮੇਰਾ ਨਾਮ ਪਰਮਜੀਤ ਕੌਰ ਹੈ।
ਜੀ।
ਹਾਂਜੀ, ਮੈਂ ਅ, ਨਰੇਗਾ ਮਜ਼ਦੂਰ ਏਕਤਾ ਯੂਨੀਅਨ 'ਚ ਜੁੜੀ ਹਾਂ।
ਮਜ਼ਦੂਰ
ਮੈਨੂੰ ਕਮੇਟੀ ਮੈਂਬਰ ਚੁਣਿਆ ਗਿਆ ਹੈ।
ਪੰਜਾਬ ਦਾ।
ਬਹੁਤ ਜਿੰਨੇ ਮੇਰੇ ਸਾਥੀ ਟੀਮ ਆਈ ਹੈ, ਪ੍ਰਧਾਨ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਕਹੀ ਜਾਂਦਾ ਹੈ। ਜੋ ਮੇਰਾ ਪਰਿਵਾਰ ਪਹੁੰਚਿਆ, ਉਹਨਾਂ ਨੂੰ ਵੀ ਜੀ ਆਇਆਂ ਕਿਹਾ ਜਾਂਦਾ ਹੈ।
ਅ, ਜਿਵੇਂ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਆ ਤੁਹਾਨੂੰ ਜੀ, ਤੁਹਾਡੇ ਪਿੰਡ ਦੇ ਲੋਕ ਇੱਥੇ ਇਕੱਠੇ ਹੋਏ ਆ, ਸਮਰਥਨ ਦਿੱਤਾ ਹੈ ਤੁਹਾਡਾ ਉਹਨਾਂ ਨੇ। ਅ, ਪਿੰਡ ਦੇ ਵਿੱਚ ਕਾਫੀ ਮੁਸ਼ਕਲਾਂ ਵੀ ਆਉਂਦੀਆਂ ਹੋਣੀਆਂ, ਅ, ਹਰੇਕ ਪਿੰਡ ਵਿੱਚ ਇਹੀ ਹਾਲ ਆ ਨਰੇਗਾ ਦਾ। ਅ, ਲੱਗਦਾ ਵੀ ਹੁਣ ਜਿਵੇਂ ਤੁਹਾਨੂੰ ਜ਼ਿੰਮੇਵਾਰੀ ਮਿਲੀ ਆ, ਜਿਹੜਾ ਪਿੰਡ ਦੇ ਨਿਕਾਸ ਆ ਉਹ ਤੁਸੀਂ ਵਧੀਆ ਤਰੀਕੇ ਨਾਲ ਕਰਾਓਗੇ?
ਹਾਂਜੀ, ਬਿਲਕੁਲ ਜੀ, ਜੋ ਸਾਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਬਹੁਤ ਵਧੀਆ ਕਰਕੇ ਨਿਭਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਅ, ਕੀ ਨਾਮ ਆ ਪ੍ਰਧਾਨ ਜੀ ਆਪਣਾ ਜੀ?
ਇਕਬਾਲ ਸਿੰਘ ਮਹਿਣਾ ਜੀ।
ਅੱਜ ਇੱਕ ਮੀਟਿੰਗ ਕੀਤੀ ਗਈ ਆ ਪਿੰਡ ਦੇ ਵਿੱਚ, ਪਹੁੰਚੇ ਆ ਤੁਸੀਂ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਕੀਤੀ ਗਈ ਹੈ ਤੇ ਕਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਜੀ?
ਆਮ ਤੌਰ ਤੇ ਹੀ ਮੇਰੀ ਅੜਤਾਲੀ ਸਾਲ ਦੀ ਏਜ ਹੋ ਗਈ, ਮੈਂ ਅੱਜ ਤੱਕ ਹੀ ਦੇਖਦਾ ਆਇਆ ਕਿ ਜਿਹੜੀਆਂ ਸਰਕਾਰਾਂ, ਇਹ ਜਿਹੜਾ ਗਰੀਬ ਵਰਗ ਹੈ, ਗਰੀਬ ਪਰਿਵਾਰ ਹੈ, ਇਹਨਾਂ ਨੂੰ ਹਮੇਸ਼ਾ ਇਹਨਾਂ ਦੀ ਆਵਾਜ਼ ਨੂੰ ਇਹਨਾਂ ਨੂੰ ਦੱਬ ਕੇ ਰੱਖਣਾ ਚਾਹੁੰਦਾ, ਕਿਉਂਕਿ ਜੇ ਆਪਾਂ ਇਹਨਾਂ ਸਰਕਾਰਾਂ ਦੇ ਜਿਹੜੇ ਮਾਲਕ ਬਣੇ ਬੈਠੇ ਆ, ਇਹਨਾਂ ਤੋਂ ਤਿੰਨ ਗੁਣਾ ਆਬਾਦੀ ਆਪਣੀ ਵੱਧ ਹੈ। ਇਹ ਪੱਚੀ ਪਰਸੈਂਟ ਆਪਾਂ ਪਚੱਤਰ ਪਰਸੈਂਟ। ਇਹਨਾਂ ਨੂੰ ਇਹ ਹੈ ਵੀ ਜੇ ਇਹਨਾਂ ਦੀ ਆਵਾਜ਼ ਦੱਬ ਕੇ ਰੱਖਾਂਗੇ ਤਾਂ ਇਹ ਦੱਬੇ ਕੁਚਲੇ ਰਹਿਣਗੇ। ਕੱਲ ਨੂੰ ਕਿਤੇ ਉਹ ਨਾ ਹੋਵੇ ਆਪਦਾ ਏਕਾ ਕਰ ਜਾਣ, ਇਕੱਠੇ ਹੋ ਜਾਣ ਤੇ ਉਲਟ ਸਰਕਾਰਾਂ ਇਹ ਆਪਦੀਆਂ ਬਣਾਉਣ ਲੱਗ ਜਾਣ।
ਅ, ਜਿਵੇਂ ਅੱਜ ਬੜੀ ਵੱਡੀ ਜ਼ਿੰਮੇਵਾਰੀ ਦੇ ਕੇ ਜਾ ਰਹੇ ਹਾਂ, ਇਹ ਜ਼ਿੰਮੇਵਾਰੀਆਂ ਤਾਂ ਹੀ ਦਿੱਤੀਆਂ ਜਾ ਰਹੀਆਂ ਕਿਉਂਕਿ ਪਿੰਡਾਂ 'ਚ ਮੁਸ਼ਕਲ ਬੜੀ ਆ ਰਹੀ ਹੈ। ਅੱਜ ਤੁਸੀਂ ਇੱਕ ਜ਼ਿੰਮੇਵਾਰੀ ਦੇ ਕੇ ਚੱਲੇ ਆ ਬੜੀ ਵੱਡੀ, ਆਪਦੇ ਜਿਹੜੇ ਸੰਗਠਨ ਉਹ ਤੁਸੀਂ ਬਣਾ ਰਹੇ ਆ, ਅ, ਇਕਾਈਆਂ ਦੇ ਪ੍ਰਧਾਨ ਬਣਾ ਰਹੇ ਆ। ਹੁਣ ਕਿਸ ਤਰ੍ਹਾਂ ਦਾ ਜਿਹੜਾ ਕੰਮ ਤੁਸੀਂ ਆਪਦੀ ਯੂਨੀਅਨ ਵੱਲੋਂ ਜਿਹੜਾ ਜਿਹੜੇ ਨਰੇਗਾ ਨੂੰ ਅ, ਮਜ਼ਦੂਰਾਂ ਨੂੰ ਮੁਸ਼ਕਲਾਂ ਨਾ ਆਉਣ, ਕਿਸ ਤਰ੍ਹਾਂ ਦੇ ਨਾਲ ਜਿਹੜੇ ਕੰਮ ਕਰੋਗੇ?
ਅਸੀਂ ਸਾਰੇ ਵਧੀਆ ਸੁਚੱਜੇ ਢੰਗ ਨਾਲ ਡੀਸੀਆਂ ਨੂੰ ਸਾਰੇ ਜ਼ਿਲ੍ਹਿਆਂ ਦੇ ਮੰਗ ਪੱਤਰ ਦੇਵਾਂਗੇ ਕਿ ਜਿਹੜੀ ਸਾਡੀ ਸੌ ਦਿਨ ਤੋਂ ਵਧਾ ਕੇ ਤਿੰਨ ਸੌ ਪੈਂਹਠ ਦਿਨ ਕੰਮ ਦਿੱਤਾ ਜਾਵੇ ਤੇ ਜਿਹੜੀ ਦਿਹਾੜੀ ਹੈ ਤਿੰਨ ਸੌ ਛਿਆਲੀ ਰੁਪਏ, ਇਹਦੇ ਵਿੱਚ ਪੰਜਾਬ ਸਰਕਾਰ ਵੀ ਤਿੰਨ ਸੌ ਛਿਆਲੀ ਰੁਪਏ ਪਲੱਸ ਸ਼ੇਅਰ ਕਰੇ, ਕਿਉਂਕਿ ਇਕੱਲਾ ਸੈਂਟਰ ਗੌਰਮੈਂਟ ਨਹੀਂ, ਵਸਨੀਕ ਤਾਂ ਅਸੀਂ ਪੰਜਾਬ ਦੇ ਹਾਂ, ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ? ਗਰੀਬ ਤਾਂ ਗਰੀਬ ਹੀ ਹੈ ਨਾ।
ਅ, ਤਿੰਨ ਸੌ ਪੈਂਹਠ ਦਿਨ ਦਾ ਜਿਹੜਾ ਕੰਮ ਹੁੰਦਾ ਤੇ ਸੌ ਦਿਨ ਹੀ ਕਿਉਂ ਦਿੱਤਾ ਜਾਂਦਾ?
ਕਿਉਂਕਿ ਜਦੋਂ ਦੋ ਹਜ਼ਾਰ ਪੰਜ ਵਿੱਚ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਸਕੀਮ ਨੂੰ ਲਾਗੂ ਕੀਤਾ ਸੀ, ਉਦੋਂ ਮਹਿੰਗਾਈ ਬਹੁਤ ਘੱਟ ਸੀ, ਖੇਤੀਬਾੜੀ ਦੇ ਵੀ ਕੰਮ ਜ਼ਿਆਦਾ ਸੀ, ਨਰੇਗਾ 'ਚ ਕੰਮ ਕਰਨ ਵਾਲਿਆਂ ਦੀ ਗਿਣਤੀ ਘੱਟ ਸੀ, ਉਸ ਕਰਕੇ ਉਹਨਾਂ ਨੇ ਸੌ ਦਿਨ ਦਾ ਕੰਮ ਦਿੱਤਾ। ਤੇ ਅੱਜ ਮਸ਼ੀਨਰੀ ਯੁੱਗ ਆਉਣ ਕਰਕੇ ਤੇ ਮਹਿੰਗਾਈ ਦੇ ਹੋਣ ਕਰਕੇ ਜਿਹੜਾ ਖੇਤੀਬਾੜੀ ਦਾ ਕੰਮ ਹੈ ਉਹ ਨਹੀਂ ਰਿਹਾ, ਕਿਉਂਕਿ ਜਿਹੜਾ ਕੰਮ ਆ ਉਹ ਤਾਂ ਮਸ਼ੀਨਾਂ ਹੀ ਕਰ ਜਾਂਦੀਆਂ, ਤੇ ਜਿਹੜੇ ਗਰੀਬ ਲੋਕ ਹੈ ਉਹਨਾਂ ਕੋਲੇ ਇਕੱਲਾ ਨਰੇਗਾ, ਤੇ ਨਰੇਗਾ ਵੀ ਸੌ ਦਿਨ ਪੂਰਾ ਨਹੀਂ ਦਿੱਤਾ ਜਾਂਦਾ। ਕਿਸੇ ਪਿੰਡ 'ਚ ਤੀਹ ਦਿਨ ਲੱਗਦੇ ਆ, ਕਿਸੇ ਪਿੰਡ 'ਚ ਵੀਹ ਲੱਗਦੇ ਆ, ਕਿਸੇ 'ਚ ਪੰਜ ਹੀ ਲੱਗਦੇ ਆ ਪੂਰੇ ਸਾਲ 'ਚ। ਉਸ ਕਰਕੇ ਸਰਕਾਰਾਂ ਜਿਹੜੀਆਂ ਇਹ ਨਹੀਂ ਗਰੀਬ ਵਰਗ ਨੂੰ ਉੱਪਰ ਆਉਣ ਦਿੰਦੀਆਂ। ਤਾਂ ਮੈਂ ਸਾਰੇ ਗਰੀਬ ਵਰਗ ਦੇ ਜਿੰਨੇ ਵੀ ਨਰੇਗਾ ਵਰਕਰ ਹੈ, ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਦਿਓ ਤਾਂ ਕਿ ਆਪਾਂ ਤਿੰਨ ਸੌ ਪੈਂਹਠ ਦਿਨ ਕੰਮ ਤੇ ਛੇ ਸੌ ਪਲੱਸ ਦਿਹਾੜੀ ਕਰਾ ਕੇ ਹਟੀਏ।
ਅੱਜ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਦੇ ਕੇ ਚੱਲੇ ਆ ਜੀ?
ਅੱਜ ਅਸੀਂ ਅਰਾਈਆਂ ਵਾਲਾ ਕਲਾਂ ਦੀ ਭੈਣ ਪਰਮਜੀਤ ਕੌਰ, ਜਿਹੜੀ ਕਿ ਪੰਜਾਬ ਦੀ ਕਮੇਟੀ ਦੀ ਮੈਂਬਰ ਲਾਈ ਗਈ ਹੈ, ਉਹਨਾਂ ਨੂੰ ਪੂਰੀ ਵੱਧ ਤੋਂ ਵੱਧ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਦੇ ਕੇ ਚੱਲੇ ਆ, ਕਿਉਂਕਿ ਪੰਜਾਬ ਦੇ ਸਾਢੇ ਤੇਰਾਂ ਸੌ ਪਿੰਡ ਹੈ ਜਿੱਥੇ ਨਰੇਗਾ ਦਾ ਕੰਮ ਚੱਲਣਾ, ਤੇ ਸਾਢੇ ਤੇਰਾਂ ਸੌ ਦਾ ਸਾਢੇ ਤੇਰਾਂ ਸੌ ਪਿੰਡ ਇਹਨਾਂ ਦੀ ਜ਼ਿੰਮੇਵਾਰੀ ਹੈ।
ਜੀ
ਸਾਢੇ ਤੇਰਾਂ ਸੌ ਪਿੰਡ ਦੀ ਇਹਨਾਂ ਨੂੰ ਬਾਂਹ ਫੜਾਈ ਹੈ ਤੇ ਨਰੇਗਾ ਵਰਕਰਾਂ ਦਾ ਜੱਚ ਕੇ ਸਹਿਯੋਗ ਦੇਣ ਤੇ ਉਹਨਾਂ ਤੇ ਆਉਣ ਵਾਲੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਸਕੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਵੀਰ ਜੀ, ਆਪਣਾ ਕੀ ਨਾਮ ਹੈ ਜੀ?
ਆਪਣਾ ਨਾਮ ਸੁਖਜਾਜ ਸਿੰਘ ਜੀ।
ਇਸੇ ਪਿੰਡ ਦੇ ਰਹਿਣ ਵਾਲੇ?
ਹਾਂਜੀ ਹਾਂਜੀ, ਇਸੇ ਪਿੰਡ ਦੇ ਰਹਿਣ ਵਾਲੇ ਹਾਂ ਜੀ। ਸਾਨੂੰ ਬਹੁਤ ਵਧੀਆ ਲੱਗਿਆ ਜੋ ਸਾਡੇ ਪਿੰਡ 'ਚ ਸਾਡੇ ਜੋ ਭੈਣ ਪਰਮਜੀਤ ਨੇ, ਇਹਨਾਂ ਨੂੰ ਬਾਈ ਜੀ ਪ੍ਰਧਾਨਗੀ ਦੇ ਕੇ ਪੰਜਾਬ ਦੀ ਮੋਢਿਆਂ ਤੇ ਜ਼ਿੰਮੇਵਾਰੀ ਸੌਂਪੀ ਹੈ।
ਹੂੰ ਹੂੰ ਜੀ।
ਸਾਨੂੰ ਪੂਰਾ ਵਿਸ਼ਵਾਸ ਹੈ ਵੀ ਬਹੁਤ ਵੱਧ ਚੜ੍ਹ ਕੇ ਕੰਮ, ਪਹਿਲਾਂ ਵੀ ਇਹ ਕੰਮ ਕਰਦੇ, ਇਹ ਸੰਸਥਾ ਨਾਲ ਜੁੜੇ ਹੋਏ ਆ, ਇਹ ਬਹੁਤ ਵਧੀਆ ਕੰਮ ਕਰਦੇ ਨੇ।
ਹੂੰ ਹੂੰ
ਸਾਨੂੰ ਪੂਰਾ ਵਿਸ਼ਵਾਸ ਹੈ ਵੀ ਇਹ ਆਪਦੀ ਜ਼ਿੰਮੇਵਾਰੀ ਪੂਰੀ ਨਿਭਾਉਣਗੇ।
ਹੂੰ ਪਹਿਲਾਂ ਜਿਵੇਂ ਨਰੇਗਾ ਦੇ ਕੰਮ ਨੂੰ ਲੈ ਕੇ ਦਫ਼ਤਰਾਂ ਦੇ ਵਿੱਚ ਧੱਕੇ ਖਾਣ ਜਾਣਾ ਪੈਂਦਾ ਸੀ, ਪੰਜ ਸੱਤ ਬੰਦੇ ਲੈ ਕੇ ਜਾਣੇ ਪੈਂਦੇ ਸੀ, ਹੁਣ ਤੁਹਾਡੇ ਪਿੰਡ ਦੇ ਵਿੱਚ ਹੀ ਜ਼ਿੰਮੇਵਾਰੀ ਦਿੱਤੀ ਗਈ ਹੈ, ਇਹ ਤੁਹਾਡਾ ਕੰਮ ਕਰਾਉਣਗੇ। ਕਿੰਨੀ ਕੁ ਖੁਸ਼ੀ ਹੋਈ ਹੈ ਜੀ?
ਬਹੁਤ ਬਹੁਤ ਜੀ। ਪਹਿਲਾਂ ਮੰਨ ਕੇ ਚੱਲੋ ਇੱਕ ਬੰਦੇ ਦੀ ਪੰਜ ਸੌ ਰੁਪਏ ਦਿਹਾੜੀ ਹੈ, ਜਿਹਦਾ ਕੰਮ ਰੁਕ ਜਾਂਦਾ ਉਹ ਜਾਂਦਾ ਤੇ ਸਾਰੀ ਦਿਹਾੜੀ ਲਾ ਕੇ ਉੱਥੇ ਆ ਜਾਂਦਾ।
ਹੂੰ ਹੂੰ
ਸਾਨੂੰ ਹੁਣ ਇਸ ਦਾ ਬਹੁਤ ਵਧੀਆ ਬੈਨੀਫਿਟ ਮਿਲੇਗਾ ਜੀ। ਸਾਡੇ ਕੋਲ ਸਾਡੇ ਪ੍ਰਧਾਨ ਨੇ, ਅਸੀਂ ਇਹਨਾਂ ਕੋਲ ਆਪਦੀ ਅਰਜ਼ ਲੈ ਕੇ ਆਵਾਂਗੇ, ਇਹ ਆਪਣੇ ਆਪ ਹੀ ਸਾਡਾ ਕੰਮ ਕਰਕੇ ਦੇਣਗੇ ਜੀ।
ਹੂੰ ਹੂੰ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਆਪਣਾ ਕੀ ਨਾਮ ਹੈ ਜੀ?
ਦਲਜੀਤ ਸਿੰਘ ਫਤਨਵਾਲਾ ਜੀ। ਮੈਂ ਮੈਂ ਨਰੇਗਾ ਏਕਤਾ ਪੰਜਾਬ ਯੂਨੀਅਨ ਦਾ ਮੁੱਖ ਸਲਾਹਕਾਰ ਲਾਇਆ ਗਿਆ।
ਅੱਜ ਹਾਂਜੀ ਜੀ।
ਅੱਜ ਪਿੰਡ ਫਲੀਆਂ ਵਾਲੇ ਦੇ ਵਿੱਚ ਭੈਣ ਪਰਮਜੀਤ ਕੌਰ ਦੇ ਗ੍ਰਹਿ ਵਿਖੇ ਆ ਕੇ ਇੱਥੇ ਮੀਟਿੰਗ ਕਰਵਾਈ ਗਈ ਆ, ਕਿਉਂਕਿ ਜਥੇਬੰਦੀਆਂ ਦਾ ਕੰਮ ਹੁੰਦਾ ਸੰਘਰਸ਼ ਕਰਨਾ, ਲੜਾਈ ਲੜਨੀ।
ਹੂੰ ਹੂੰ
ਲੜਾਈ ਕਿਵੇਂ ਲੜੀ ਜਾ ਸਕਦੀ ਆ? ਕਿਉਂਕਿ ਜਥੇਬੰਦੀ ਦੀ ਸਭ ਤੋਂ ਪਹਿਲੀ ਗੱਲ ਆ ਵੀ ਜਥੇਬੰਦੀ ਦੀ ਜੜ ਇੱਕ ਪੇੜ ਦੀ ਤਰ੍ਹਾਂ ਬਹੁਤ ਮਜ਼ਬੂਤ ਹੋਣੀ ਚਾਹੀਦੀ ਆ। ਜਥੇਬੰਦੀ ਦੀ ਜੜ ਮਜ਼ਬੂਤ ਕਿਵੇਂ ਹੋਊਗੀ ਕਿ ਜਦੋਂ ਅਸੀਂ ਸਾਰੇ ਹੀ ਪੰਜਾਬ ਦੇ, ਮੈਥੋਂ ਪਹਿਲਾਂ ਜਿੰਨੇ ਮੁੱਖ ਅਹੁਦੇਦਾਰ ਸੀ, ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ। ਸਾਡੀ ਜੜ ਮਜ਼ਬੂਤ ਕਿਵੇਂ ਹੋਊਗੀ? ਕਿਉਂਕਿ ਸਾਡੇ ਪੰਜਾਬ ਦੇ ਜਿੰਨੇ ਪਿੰਡ ਆ, ਉਹਨਾਂ ਦੇ ਵਿੱਚ ਕਮੇਟੀਆਂ ਬਣਾਵਾਂਗੇ, ਅਹੁਦੇਦਾਰ ਚੁਣਾਂਗੇ, ਤਾਂ ਕਿ ਜਿਹੜੀਆਂ ਵੀ ਸਾਡੀ ਮਜ਼ਦੂਰ ਜਮਾਤ ਨੂੰ, ਸਾਡੇ ਮਜ਼ਦੂਰ ਵਰਗ ਨੂੰ ਮੁਸ਼ਕਲਾਂ ਆ ਰਹੀਆਂ, ਉਹਨਾਂ ਦੇ ਹੱਲ ਕਰਾਉਣ ਵਾਸਤੇ ਅਸੀਂ ਇਹ ਮਤਲਬ ਇੱਕ ਕਮੇਟੀ, ਇੱਕ ਜਥੇਬੰਦੀ ਦਾ ਆਗਾਜ਼ ਕੀਤਾ, ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ ਜੋ ਕਰਨਾ, ਕਿਉਂਕਿ ਗੁਰੂ ਸਾਹਿਬ ਵੀ ਇਹ ਕਹਿੰਦੇ ਆ ਵੀ ਜਿਹੜੇ ਹੱਕ ਆ ਉਹ ਸਾਨੂੰ ਕੋਈ ਨਹੀਂ ਦਿੰਦਾ, ਉਹ ਲੜ ਕੇ ਲੈਣੇ ਪੈਂਦੇ ਆ।
ਜੀ।
ਇਸ ਕਰਕੇ ਇਸ ਜਥੇਬੰਦੀ ਦਾ ਆਗਾਜ਼ ਹੋਇਆ। ਬਹੁਤ ਸਾਰੀਆਂ ਪਹਿਲਾਂ ਵੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਬਣੀਆਂ ਹੋਈਆਂ।
ਜੀ।
ਮੈਂ ਸਾਰੀਆਂ ਹੀ ਤੁਹਾਡੇ ਚੈਨਲ ਦੇ ਮਾਧਿਅਮ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਸਾਰੀਆਂ ਹੀ ਮਜ਼ਦੂਰ ਜਮਾਤ, ਮਜ਼ਦੂਰ ਜਥੇਬੰਦੀਆਂ ਨੂੰ ਇੱਕ ਫਰੰਟ ਤੇ ਖੜ ਕੇ ਇੱਕ ਗੱਲ ਕਰਨੀ ਚਾਹੀਦੀ ਆ। ਸਾਡੇ ਮਜ਼ਦੂਰਾਂ ਦੇ ਬਣਦੇ ਹੋਏ ਹੱਕਾਂ ਲਈ ਲੜਨਾ ਚਾਹੀਦਾ। ਇੱਕ ਪਲੇਟਫਾਰਮ ਤੇ ਸਾਨੂੰ ਸਾਰਿਆਂ ਨੂੰ ਖੜ ਜਾਣਾ ਚਾਹੀਦਾ। ਇਸ ਦੇ ਨਾਲ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ
ਸੋ ਮੈਂ ਅ, ਦੱਸਣਾ ਚਾਹੁੰਦਾ, ਜਿਹੜੇ ਸਾਡੇ ਭੈਣ ਪਰਮਜੀਤ ਜੀ ਅੱਜ ਅ, ਕੋਰ ਕਮੇਟੀ ਪੰਜਾਬ ਦੇ ਜਿਹੜੇ ਮੈਂਬਰ ਲਾਏ ਗਏ ਆ, ਤੇ ਪਹਿਲਾਂ ਵੀ ਬਹੁਤ ਸਾਰਾ ਜਿਹੜਾ ਇਹ ਪੂਰੇ ਪੰਜਾਬ 'ਚ ਵਰਕ ਕਰ ਰਹੇ ਆ, ਜਿਵੇਂ ਅ, ਸਿਲਾਈ ਸੈਂਟਰ ਦਾ ਕੰਮ ਜਿਹੜਾ ਲੇਡੀਜ਼ ਦਾ ਇਹਨਾਂ ਕੋਲੇ ਹੈਗਾ, ਤੇ ਮੇਰੇ ਖਿਆਲ ਇਹ ਲਗਭਗ ਪੌਣੇ ਕੁ ਤਿੰਨ ਸੌ ਤਿੰਨ ਸੌ ਦੇ ਪਿੰਡ ਕਰੀਬ ਜਿਹੜੇ ਕਵਰ ਕਰ ਚੁੱਕੇ ਆ, ਜਿਹੜੇ ਉੱਥੇ ਸੈਂਟਰ ਖਲਵਾ ਕੇ ਤੇ ਭੈਣਾਂ ਨੂੰ ਕੰਮ ਸਿਖਾ ਕੇ ਕੁੜੀਆਂ ਨੂੰ ਉਹਨਾਂ ਨੂੰ ਸਰਟੀਫਿਕੇਟ ਵੀ ਦਵਾ ਚੁੱਕੇ ਆ ਕਾਫੀ ਹੱਦ ਤੱਕ।
ਜੀ ਜੀ ਜੀ, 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 ਜੀ,
ਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਤੇ ਸਾਨੂੰ ਬਹੁਤ ਉਮੀਦ ਹੈ ਵੀ ਨਰੇਗਾ ਵਾਲੇ ਕੰਮ ਨੂੰ ਵੀ ਬਹੁਤ ਧੱਕਾ ਲਾ ਕੇ ਕੰਮ ਕਰਨਗੇ।
ਨਰੇਗਾ ਮਜ਼ਦੂਰ ਏਕਤਾ ਯੂਨੀਅਨ ਪੰਜਾਬ, ਅੱਜ ਯੂਨੀਅਨ ਵੱਲੋਂ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਇਸ ਪਿੰਡ ਦੇ ਵਿੱਚ, ਤਾਂ ਪ੍ਰੈਸ ਦੇ ਵੱਲੋਂ ਵੀ ਉਹਨਾਂ ਨੂੰ ਜਿਹੜਾ ਬਹੁਤ ਬਹੁਤ ਵਧਾਈਆਂ ਦੇ ਰਹੇ ਆ, ਕਿਉਂਕਿ ਨਰੇਗਾ ਦੇ ਜਿਹੜੀ ਪਿੰਡ ਆ, ਪਿੰਡ ਪਿੰਡ ਦੇ ਵਿੱਚ ਬੜੀ ਮੁਸ਼ਕਲ ਆ ਰਹੀ ਆ, ਤਾਂ ਇਹ ਭੈਣ ਨੂੰ ਅੱਜ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਆਪਣੇ ਪਿੰਡ ਤੋਂ ਹੀ ਸ਼ੁਰੂ ਕਰਕੇ ਤਾਂ ਪਿੰਡਾਂ ਦੇ ਵਿੱਚ ਜਾ ਕੇ ਜੋ ਵੀ ਕਿਸੇ ਨੂੰ ਵੀ ਮੁਸ਼ਕਲ ਆ ਰਹੀ ਹੈ ਮਜ਼ਦੂਰਾਂ ਨੂੰ, ਉਹਨਾਂ ਦੇ ਜਿਹੜੇ ਮਸਲੇ ਆ ਇਹ ਹੱਲ ਕਰਾਉਣਗੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਚੱਕ ਅਰਾਈਆਂ ਵਾਲਾ ਪਿੰਡ ਫਲੀਆਂ ਵਾਲੇ ਦੇ ਵਿੱਚ, ਤੇ ਕੈਮਰਾਮੈਨ ਰਾਜਪਾਲ ਸਿੰਘ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ। ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime national news, ਨਜ਼ਰ ਸਭ ਪਰ।